ਨਹੀਂ, ਮੇਰਾ ਤਾਂ ਟਰੈਕਟਰ ਦਾ ਬੰਪਰ ਜਿਹਾ ਵਿੰਗਾ ਹੋ ਗਿਆ। ਲੈ ਲਾਂਗੇ ਜੇ ਕੋਈ ਨਿਗਾਹ ਚ ਤਾਂ ਦਵਾ ਦੇ। ਹਾਂ, ਕਈ ਵਾਰੀ ਕੋਈ ਵੇਚਦਾ ਹੁੰਦਾ, ਨਿਗਾਹ 'ਚ ਰੱਖ ਲਈ, ਲੈ ਲਾਂਗੇ।
ਕੀ ਹਾਲ ਚਾਲ ਆ? I hope ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਸਵਾਗਤ ਆ ਤੁਹਾਡਾ ਅੱਜ ਦੇ ਵਲੌਗ 'ਚ। ਆਪਾਂ ਪਹੁੰਚ ਗਏ ਪਿੰਡ ਔਲਖ, ਚਾਚੇ ਜੀਤੇ ਦੀ ਵਰਕਸ਼ਾਪ ਤੇ। ਤੇ ਤਵੀਆਂ ਸਿੰਗਲ ਕੋਟ ਤਾਂ ਹੋਈਆਂ ਪਈਆਂ ਗਾ ਤੇ ਡਬਲ ਕੋਟ ਆਪਾਂ ਕਰਨਾ ਹਜੇ। ਤੇ ਆਹ ਬੈਕ ਸਾਈਡ ਤੇ ਆਪਾਂ ਤੁਹਾਨੂੰ ਵਰਕਸ਼ਾਪ ਵੀ ਦਿਖਾਉਣੇ ਤੁਹਾਨੂੰ। ਤਵੀਆਂ ਸਿੰਗਲ ਕੋਟ ਹੋਈਆਂ ਸਾਰੀਆਂ, ਆਹ ਡਬਲ ਹੋਈਆਂ ਟਾਇਰ ਤੇ ਸਿੰਗਲ ਕੋਟ ਹੋਈਆਂ, ਪਰ ਡਬਲ ਕੋਟ ਆਪਾਂ ਕਰਦੇ ਹਾਂ। ਤੇ ਆਹ ਵੇ, ਇਹਨਾਂ ਨੂੰ ਵੀ ਮਾਰਨਾ ਪੇਂਟ, ਰੇਕ ਰੂਕ ਮਾਰ ਮਾਰ ਕੇ ਚੰਗੀ ਤਰ੍ਹਾਂ। ਆਹ ਟਰਾਲੀ, ਆਹ ਵਰਕਸ਼ਾਪ ਦਿਖਾਉਣੇ ਤੈਨੂੰ ਚਾਚੇ ਦੀ। ਘੈਂਟ ਗੱਲਬਾਤ ਆ। ਉਹ ਫਿਰਦਾ ਕਰਨ ਗੋਲਡ ਸਮਿਥ। ਚਲੋ, ਨੂੰ ਹੱਥ ਕਰਦੇ ਆ ਫਿਰ ਬਾਅਦ ਚ ਗੱਲਬਾਤ। ਤੇ ਉਰਲੇ ਪਾਸੇ ਪੇਂਟ ਪਿਆ ਗਾ, ਉਹ ਝੁੰਡ 'ਚ ਮੈਂ ਪੇਂਟ ਚੱਕਦੇ ਆ ਤੇ ਕਰਦੇ ਹਾਂ ਸ਼ੁਰੂਆਤ। ਥੋੜ੍ਹਾ ਲੇਟ ਹੋ ਗਏ ਸੀਗੇ। ਚਲੋ ਠੀਕ ਹੈ ਬਾਬੇ, ਸਤਿ ਸ਼੍ਰੀ ਅਕਾਲ। ਦੋਸਤੋ, ਲੈ ਵੀ ਡਬਲ ਕੋਟ ਵੱਜ ਗਿਆ ਜੀ। ਤੇ ਹੁਣ ਪ੍ਰਸ਼ਾਦੇ ਪਾਣੀ ਦਾ ਟਾਈਮ ਹੋ ਗਿਆ ਤੇ ਰੋਟੀ ਰੂਟੀ ਖਾ ਕੇ, ਚਾਹ ਪੀ ਕੇ ਤੇ ਫੇਰ ਇਹਨਾਂ ਨੂੰ ਕਰਦੇ ਹਾਂ ਕੰਪਲੀਟ ਜੀ। ਇਹਨਾਂ ਤੇ ਵੀ ਮਾਰਦੇ ਹਾਂ ਜੀ, ਕਿਉਂਕਿ ਇਹ ਤਾਂ ਬਸ ਇਹਦੇ ਬਾਅਦ 'ਚ ਮਿੱਟੀ ਜਿਹੀ ਰਲ ਕੇ ਵਧੀਆ ਬਣ ਜਾਣੀਆਂ ਗਾ। ਤੇ ਇਹਨਾਂ ਤੇ ਗ੍ਰਾਈਂਡਰ ਵਗੈਰਾ ਮਾਰਦੇ ਆ। ਆਵੇ ਨਹੀਂ, ਡਬਲ ਹੋ ਗਿਆ, ਕੰਪਲੀਟ ਹੋ ਗਿਆ। ਹਾਂ ਜੀ, ਆਹ ਚਾਰ ਲਾਉਣ ਟੁੰਗੇ ਆ। ਹਾਂ, grey colour, smoke grey colour ਵਧੀਆ ਘੈਂਟ ਲੱਗਦਾ ਜਿਵੇਂ ਆਹ। ਇਹਨਾਂ ਤੇ ਗ੍ਰਾਈਂਡਰ ਮਾਰ ਕੇ ਬਾਕੀ ਇਹਦਾ ਤਾਂ ਮਿੱਟੀ ਨਾਲ ਵਧੀਆ ਚਮਕ ਜਾਂਦੀਆਂ ਹੁੰਦੀਆਂ ਜੀ। ਹਾਂਜੀ। ਲੈ, ਕੰਮ ਹੋ ਗਿਆ ਕੰਪਲੀਟ। ਆਹ ਲਾ ਦੇ ਨਾਲ।